ਝੋਨੇ ਦੀ ਵਾਢੀ ਤੋਂ ਬਾਅਦ ਝੋਨੇ ਦੀ ਪਰਾਲੀ ਦੀ ਸੰਭਾਲ ਕਰਨਾ ਕਿਸਾਨਾਂ ਲਈ ਇੱਕ ਵੱਡੀ ਸਮੱਸਿਆ ਹੁੰਦੀ ਹੈ। ਕੰਬਾਈਨ ਦੁਆਰਾ ਝੋਨੇ ਦੀ ਵਾਢੀ ਬੜੇ ਸੌਖੇ ਢੰਗ ਨਾਲ ਹੋ ਜਾਂਦੀ ਹੈ, ਪਰ ਬਾਕੀ ਬਚੀ ਪਰਾਲੀ ਨੂੰ ਜ਼ਮੀਨ ਵਿੱਚ ਮਿਲਾ ਕੇ ਅਗਲੀ ਫਸਲ ਦੀ ਬਿਜਾਈ ਕਰਨਾ ਕਿਸਾਨਾਂ ਲਈ ਬਹੁਤ ਮਹਿੰਗਾ ਅਤੇ ਜ਼ਿਆਦਾ ਸਮਾਂ ਲੈਣ ਵਾਲਾ ਢੰਗ ਹੈ। ਪੰਜਾਬ ਵਿੱਚ ਬਹੁਤ ਸਾਰੀ ਖੇਤੀ ਮਸ਼ੀਨਰੀ ਉਪਲਬਧ ਹੈ, ਜਿਸ ਨਾਲ ਝੋਨੇ ਦੀ ਪਰਾਲੀ ਦੀ ਸੰਭਾਲ ਕੀਤੀ ਜਾ ਸਕਦੀ ਹੈ।
ਮੈਂ ਸੀਤਲ ਸਿੰਘ, ਪਿੰਡ ਸੰਦਰ ਜਗੀਰ, ਜ਼ਿਲ੍ਹਾ ਕਪੂਰਥਲਾ, ਬਲਾਕ ਕਪੂਰਥਲਾ ਨਾਲ ਸੰਬੰਧ ਰੱਖਦਾ ਹਾਂ। ਮੈਂ ਵੀਹ ਏਕੜ ਦੇ ਵਿੱਚ ਖੇਤੀ ਕਰ ਰਿਹਾ, ਜਿਸ ਵਿੱਚ ਇਸ ਟਾਈਮ ਸਾਰੀ ਝੋਨੇ ਦੀ ਫਸਲ ਹੈ। ਜੋ ਝੋਨੇ ਦੀ ਕਟਾਈ ਦਾ ਹੈ, ਜਦੋਂ ਝੋਨਾ ਪੱਕਣ ਦੇ ਸਟੇਜ 'ਤੇ ਜਾਂਦਾ ਹੈ, ਉਹ ਮੈਂ ਐਸ ਐਮ ਐਸ ਮਸ਼ੀਨ ਦੇ ਨਾਲ ਉਹਦੀ ਕਟਾਈ ਕਰਦਾ ਹਾਂ। ਕਟਾਈ ਕਰਨ ਤੋਂ ਬਾਅਦ ਉਸ ਦੀ ਜੋ ਬਿਜਾਈ ਹੈ, ਸਬਜ਼ੀ ਵਾਲਾ ਖੇਤ ਹੈ, ਉਸ ਦੇ ਵਿੱਚ ਮਲਚਰ ਕਰਕੇ ਉਸ ਦੀ ਰਿਵਰਸੀਬਲ ਪਲੋ ਦੇ ਨਾਲ ਪਲਟ ਕੇ ਫਿਰ ਉਹਦੇ ਵਿੱਚ ਖੇਤੀ ਕਰ ਰਿਹਾ ਹਾਂ, ਜਿਸ ਵਿੱਚ ਕਣਕ ਦੀ ਜੋ ਬਿਜਾਈ ਕਰਦਾ ਹਾਂ, ਉਸ ਨੂੰ ਸੁਪਰ ਸੀਡਰ ਦੀ ਬਿਜਾਈ ਕਰ ਰਿਹਾ। ਮੈਂ ਸੱਤ ਅੱਠ ਸਾਲ ਤੋਂ ਇਸੇ ਤਰ੍ਹਾਂ ਚੱਲ ਰਿਹਾ ਵਾਂ ਅਤੇ ਮੈਂ ਖੇਤਾਂ ਦੇ ਵਿੱਚ ਜੋ ਉਹਨੂੰ ਅੱਗ ਨਹੀਂ ਲਗਾਉਂਦਾ, ਅਤੇ ਜੋ ਮਟਰਾਂ ਦੀ ਖੇਤੀ ਹੈ, ਉਹ ਵੀ ਪ ਜ਼ਮੀਨ ਦੀ ਪਲਟਾਈ ਕਰਕੇ ਅਤੇ ਫਿਰ ਉਹਦੀ ਬਿਜਾਈ ਕਰਦਾ ਹਾਂ। ਉਸ ਟਾਈਮ ਤੋਂ ਮੇਰੀ ਕਾਫੀ ਮਤਲਬ ਖਾਦਾਂ ਦਵਾਈ ਤੋਂ ਲੋੜ ਘੱਟ ਪੈਂਦੀ ਹੈ, ਜਿਸ ਵਿੱਚ ਕਿ ਮੈਨੂੰ ਡੀ ਏ ਪੀ ਵਗੈਰਾ ਦੀ ਵਰਤੋਂ ਘੱਟ, ਸਲਫਰ ਦੀ ਕਰਨੀ ਪੈਂਦੀ ਹੈ। ਜੋ ਇਹਨਾਂ ਖਾਦਾਂ ਦਵਾਈਆਂ ਤੋਂ ਛੁਟਕਾਰਾ ਹੋਣ ਨਾਲ ਮੇਰੀ ਇਨਕਮ ਦੇ ਵਿੱਚ ਵਾਧਾ ਹੋ ਰਿਹਾ। ਬਾਕੀ ਰਹਿੰਦ ਖੂੰਹਦ ਵਿੱਚ ਦਬਾਉਣ ਨਾਲ ਪ੍ਰਦੂਸ਼ਣ ਤੋਂ ਬਚਾਅ ਹੋ ਰਿਹਾ ਵਾ। ਸਾਰੇ ਪਾਸੋਂ ਇਸ ਦੀ ਹੈਲਪ ਹੋ ਰਹੀ ਹੈ, ਕੋਈ ਹੋਰ ਕਿਸੇ ਵੀ ਜੀਵਾਣੂ ਦਾ ਨੁਕਸਾਨ ਨਹੀਂ ਹੁੰਦਾ। ਜਿਸ ਦੇ ਮੁਤਾਬਕ ਮੇਰੇ ਪਾਸ ਪੰਜ ਸਾਲ ਤੋਂ Green Age self help group ਦੇ ਨਾਲ ਸਕੀਮ ਹੈ, ਜਿਸ ਦੇ ਵਿੱਚ ਮੇਰੇ ਪਾਸ ਸਾਰੇ ਸੰਦ ਹੈ, ਜੋ ਲੋੜ ਪੈਣ 'ਤੇ ਲਾਗੇ ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਨੂੰ ਲੋੜ ਪੈਂਦੀ ਆ, ਕਿਰਾਏ 'ਤੇ ਲੈ ਕੇ ਜਾਂਦੇ ਆ, ਸਾਡੇ ਤੋਂ ਵੀ ਕਿਰਾਏ 'ਤੇ ਕਰਾਉਂਦੇ ਆ।
ਮੈਂ ਉੱਤਮ ਸਿੰਘ, ਪਿੰਡ ਸੰਦਰ ਜਗੀਰ, ਜ਼ਿਲ੍ਹਾ ਕਪੂਰਥਲਾ ਜੀ। ਅਸੀਂ ਦਰੋਬ ਬ੍ਰਦਰ ਹਾਂ ਜੀ। ਅਸੀਂ ਪੰਜਾਹ ਏਕੜ ਦੀ ਖੇਤੀ ਕਰਦੇ ਹਾਂ ਜੀ। ਅਸੀਂ ਝੋਨਾ, ਆਲੂ, ਮੂੰਗੀ ਤਿੰਨ ਫਸਲਾਂ ਲਈਦੀਆਂ ਸਾਲ ਦੇ ਵਿੱਚ ਜੀ। ਅਸੀਂ ਝੋਨੇ ਦੀ ਕਟਾਈ ਤੋਂ ਕਰਕੇ ਝੋਨੇ ਦੀ ਕਟਾਈ ਕਰਕੇ ਪੱਕਾ ਔਰ ਪੱਕਾ ਝੋਨਾ ਮੰਡੀ ਲੈ ਕੇ ਜਾਵਾਂਗੇ ਔਰ ਆਪਾਂ ਨੂੰ ਸਹੀ ਮੁੱਲ ਮਿਲੂਗਾ। ਅਸੀਂ ਹਰ ਸਾਲ ਵੇਚੀਦਾ ਹੈ ਅਤੇ ਇਸ ਤੋਂ ਬਾਅਦ ਅਸੀਂ ਕਦੀ ਪਰਾਲੀ ਨੂੰ ਅੱਗ ਨਹੀਂ ਲਾਈ। ਦਸ ਬਾਰਾਂ ਸਾਲ ਹੋ ਗਏ ਸਾਨੂੰ ਔਰ ਅਸੀਂ ਐਂ ਵਧੀਆ ਤਰੀਕੇ ਨਾਲ ਮਲਚਰ ਮਾਰ ਕੇ, ਪਲਾਊ ਮਾਰ ਕੇ ਵਿੱਚ ਹੀ ਪਰਾਲੀ ਗਾਲਦੇ ਹਾਂ ਜੀ। ਨਾ ਕਦੀ ਮੱਕੀ ਨੂੰ ਲਾਈ ਆ ਅਤੇ ਨਾ ਕਦੀ ਇਸ ਪ ਝੋਨੇ ਦੀ ਪਰਾਲੀ ਨੂੰ ਲਾਈ ਆ। ਬਹੁਤ ਵਧੀਆ ਰਿਜ਼ਲਟ ਆ ਰਿਹਾ ਸਾਨੂੰ ਜੀ।
ਮੈਂ ਪਲਵਿੰਦਰ ਸਿੰਘ, ਪਿੰਡ ਸੰਦਰ ਜਗੀਰ, ਜ਼ਿਲ੍ਹਾ ਕਪੂਰਥਲਾ। ਮੈਂ ਪੱਚੀ ਏਕੜ ਖੇਤੀ ਕਰਦਾ ਵਾਂ। ਮੈਂ ਕਣਕ, ਮੱਕੀ, ਆਲੂ ਲਾਉਂਦਾ ਵਾਂ ਪੰਦਰਾਂ ਕੁ ਸਾਲ ਤੋਂ। ਮੈਂ ਮਤਲਬ ਝੋਨਾ ਮੰਡੀ ਪਕਾ ਕੇ ਲੈ ਕੇ ਜਾਂਦਾ ਵਾਂ, ਮੈਨੂੰ ਸਰਕਾਰੀ ਰੇਟ ਵਧੀਆ ਮਿਲਦਾ ਵਾ।
ਮੈਂ ਝੋਨੇ ਦੀ ਕਟਾਈ ਵਧੀਆ ਤਰੀਕੇ ਨਾਲ ਕਰਦਾ ਵਾਂ। ਮੈਂ ਬਾਅਦ 'ਚ ਝੋਨੇ ਦੀ ਪਰਾਲੀ ਮਲਚਰ ਪਲੋ ਨਾਲ ਪਲਟਾ ਕੇ ਵਧੀਆ ਫਿਰ ਆਲੂ ਲਾਉਂਦਾ ਵਾਂ। ਮੇਰਾ ਮੈਨੂੰ ਪੰਜ ਛੇ ਸਾਲ ਹੋ ਗਏ ਆ, ਆਲੂਆਂ ਦਾ ਝਾੜ ਵੀ ਵਧਿਆ ਵਾ ਅਤੇ ਨਾ ਮੈਂ ਮੱਕੀ ਨੂੰ ਅੱਗ ਲਾਉਂਦਾ ਵਾਂ। ਮਤਲਬ ਵਧੀਆ ਮੈਨੂੰ ਰਿਜ਼ਲਟ ਮਿਲ ਰਹੇ ਆ ਹੁਣ। ਪਹਿਲਾਂ ਚਲੋ ਔਖਾ ਲੱਗਦਾ ਸੀ, ਹੁਣ ਬਹੁਤ ਵਧੀਆ ਵਾ।
ਮੈਂ ਸਰਵਣ ਸਿੰਘ ਚੰਦੀ, ਪਿੰਡ ਬੂਲਪੁਰ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਰਹਿਣ ਵਾਲਾ ਜੀ। ਹੁਣ ਤਕਰੀਬਨ ਝੋਨਾ ਜਿਹੜਾ ਭਾਵੇਂ ਕਿ ਇੱਕ ਦੋ ਪਰਸੈਂਟ ਜਿਹੜਾ ਵਾ ਵੱਢਿਆ ਗਿਆ ਵਾ, ਲੇਕਿਨ ਇਹ ਕਿ ਬੇਮੌਸਮੀ ਵਰਖਾ ਹੋਣ ਕਰਕੇ, ਲੇਟ ਹੋਣ ਕਰਕੇ ਤਕਰੀਬਨ ਦਸ ਪੰਦਰਾਂ ਅਕਤੂਬਰ ਦੇ ਲਗਭਗ ਪੀਕ ਸੀਜ਼ਨ ਦਾ ਪੂਰਾ ਜ਼ੋਰ ਤੇ ਸੀਜ਼ਨ ਚੱਲੂਗਾ। ਕਟਾਈ ਉਪਰੰਤ ਜਿਹੜਾ ਹੈਗਾ ਵਾ, ਪਹਿਲਾਂ ਤਾਂ ਅਸੀਂ ਝੋਨੇ ਨੂੰ ਪੱਕੇ ਹੋਏ ਨੂੰ ਕੱਟਣਾ, ਕਿਉਂਕਿ ਅੱਜ ਕੱਲ੍ਹ ਜਿਹੜਾ ਮੰਡੀਕਰਨ ਉਸੇ ਹੀ ਚੀਜ਼ ਦਾ ਹੁੰਦਾ ਜਿਹੜੀ ਪੂਰੀ ਪਕਾਈ ਹੋਈ ਫਸਲ ਆ, ਪੂਰੀ ਬਣੀ ਹੋਈ ਆ। ਉਹਦੇ ਵਿੱਚ ਜਦੋਂ ਆਪਾਂ ਕਟਾਈ ਕਰ ਲੈਣੀ ਆ ਪੱਕੇ ਹੋਏ ਝੋਨੇ ਦੀ, ਐਸ ਐਮ ਐਸ ਲੱਗਿਆ ਜਿਹੜਾ ਮਸ਼ੀਨ ਵਾ ਉਹਨੂੰ ਆਪਾਂ ਵਰਤਣਾ ਵਾ, ਕਿਉਂਕਿ ਉਹਦੇ ਨਾਲ ਪਲਾਰੀ ਪਰਾਲੀ ਜਿਹੜੀ ਹੁੰਦੀ ਆ ਪਿੱਛੇ ਉਹ ਪੂਰੀ ਖਿੱਲਰ ਜਾਂਦੀ ਆ। ਉਹਦੇ ਵਿੱਚ ਫਿਰ ਜਿਨ੍ਹਾਂ ਲੋਕਾਂ ਨੇ ਤਾਂ ਕਣਕ ਬੀਜਣੀ ਆ, ਉਹ ਸੁਪਰ ਸੀਡਰ ਨਾਲ ਆਪਣੇ ਕਣਕ ਦੀ ਬਿਜਾਈ ਕਰਦੇ ਆ, ਕਿਉਂਕਿ ਉਹਦੇ ਵਿੱਚ ਪਰਾਲੀ ਦੀ ਕੋਈ ਸਮੱਸਿਆ ਨਹੀਂ ਆਉਂਦੀ ਹੈਗੀ। ਉਸ ਤੋਂ ਇਲਾਵਾ ਜਿਹੜੇ ਵੈਜੀਟੇਬਲ ਜਿਸ ਤਰ੍ਹਾਂ ਅਸੀਂ ਕਰਦੇ ਹਾਂ, ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਮਲਚਰ ਫੇਰਦੇ ਹਾਂ। ਮਲਚਰ ਫੇਰ ਕੇ ਹਲਕਾ ਹਲਕਾ ਅਸੀਂ ਜਿਹੜਾ ਰੋਟਾਵੇਟਰ ਵੀ ਫੇਰ ਲੈਂਦੇ ਹਾਂ। ਬਾਅਦ ਵਿੱਚ ਰਿਵਰਸੀਬਲ ਪਲੋ ਚਲਾ ਕੇ ਪਰਾਲੀ ਨੂੰ ਹੇਠਾਂ ਦਬਾ ਦਿੱਤਾ ਜਾਂਦਾ। ਉਹਦੇ ਨਾਲ ਤਕਰੀਬਨ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਆ ਪਰਾਲੀ ਪੂਰੀ ਭਾਫ ਆਣ ਕੇ ਜਿਹੜੀ ਆ ਉਹ ਗਲ ਜਾਂਦੀ ਆ। ਉਸ ਤੋਂ ਬਾਅਦ ਇੱਕ ਹਫ਼ਤੇ ਤੋਂ ਬਾਅਦ ਅਸੀਂ ਉਹਨੂੰ ਤਿਆਰ ਕਰਕੇ ਜੇ ਸ਼ਿਮਲਾ ਮਿਰਚ ਲਾਉਣੀ, ਗਾਜਰ ਲਾਉਣੀ ਆ, ਆਲੂਆਂ ਦੀ ਖੇਤੀ ਕਰਨੀ ਆ, ਉਹ ਅਸੀਂ ਬਿਜਾਈ ਕਰ ਦਿੰਦੇ ਆ। ਜੇ ਆਪਾਂ ਮੰਡੀਕਰਨ ਦੀ ਗੱਲ ਕਰੀਏ, ਜੇ ਅਸੀਂ ਪੂਰੀ ਪੱਕੀ ਹੋਈ ਫਸਲ ਝੋਨੇ ਦੀ ਜਿਹੜੀ ਹੈਗੀ ਆ ਮੰਡੀ ਵਿੱਚ ਲੈ ਕੇ ਜਾਵਾਂਗੇ ਤਾਂ ਉਹਨੂੰ ਵਿਕਣ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਸਰਕਾਰ ਦੀਆਂ ਵੀ ਸਖਤ ਹਦਾਇਤਾਂ ਕਿ ਕਿਸਾਨ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ, ਬਸ਼ਰਤੇ ਕਿ ਕਿਸਾਨ ਪੱਕਿਆ ਹੋਇਆ ਝੋਨਾ ਹੀ ਮੰਡੀ ਵਿੱਚ ਲੈ ਕੇ ਆਵੇ।
ਮੈਂ ਤਰਵਿੰਦਰ ਸਿੰਘ ਬਤੌਰ ਪ੍ਰੋਜੈਕਟ ਡਾਇਰੈਕਟਰ ਆਤਮਾ ਜ਼ਿਲ੍ਹਾ ਕਪੂਰਥਲਾ ਵਿੱਚ ਸੇਵਾਵਾਂ ਨਿਭਾ ਰਿਹਾ ਹਾਂ। ਅਸੀਂ ਜ਼ਿਲ੍ਹੇ ਪੱਧਰ 'ਤੇ ਆਤਮਾ ਸਕੀਮ ਜਿਹੜਾ ਸਟਾਫ ਹੈ ਸਾਡਾ, ਉਹ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਮੋਢੇ ਨਾਲ ਮੋਢਾ ਲਾ ਕੇ ਆਪਣਾ ਸਹਿਯੋਗ ਦੇ ਰਿਹਾ ਹੈ। ਬਲਾਕ ਪੱਧਰ 'ਤੇ ਚਾਹੇ ਹੋਵੇ, ਚਾਹੇ ਪਿੰਡ ਪੱਧਰ 'ਤੇ ਅਤੇ ਚਾਹੇ ਜ਼ਿਲ੍ਹੇ ਪੱਧਰ 'ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਸੀ ਆਰ ਐਮ ਸਕੀਮ ਇੱਕ ਸੈਂਟਰ ਦੁਆਰਾ ਚਲਾਈ ਜਾ ਰਹੀ ਹੈ। ਇਸ ਨਾਲ ਇਹ ਹੈ ਕਿ ਅਗਰ ਅਸੀਂ ਉਸੇ ਪਰਾਲੀ ਨੂੰ ਅੱਗ ਲਾਉਂਦੇ ਹਾਂ, ਉਹਦੇ ਨਾਲ ਸਾਡੇ ਕਾਫੀ ਜੀਵਾਣੂ, ਜਿਹੜੇ ਚੰਗੇ ਜੀਵਾਣੂ ਆ ਜਿਹੜੇ ਮਿੱਟੀ ਵਿੱਚ ਮੌਜੂਦ ਹੁੰਦੇ ਹਨ, ਉਹ ਮਰਦੇ ਹਨ। ਔਰਗੈਨਿਕ ਕਾਰਬਨ ਬਹੁਤ ਘਟਦੀ ਹੈ ਸਾਡੇ ਖੇਤ ਵਿੱਚੋਂ। ਸਾਨੂੰ ਅਗਲੀ ਫਸਲ ਲਈ ਹੋਰ ਇਨਪੁਟ ਦੇਣੇ ਪੈਂਦੇ ਆ, ਜਿਹਦਾ ਕਿ ਖਰਚਾ ਵੀ ਐਡੀਸ਼ਨਲ ਕਿਸਾਨ ਦੇ ਉੱਪਰ ਪੈਂਦਾ ਹੈ, ਬੋਝ ਪੈਂਦਾ ਹੈ ਅਤੇ ਉਹਦੇ ਨੁਕਸਾਨ ਵੀ ਬਹੁਤ ਹੈ। ਇਸ ਕਰਕੇ ਮੇਰੀ ਇਹੀ ਬੇਨਤੀ ਆ ਸਾਰੇ ਕਿਸਾਨਾਂ ਨੂੰ, ਆਪਣੇ ਖੇਤ ਦੇ ਵਿੱਚ ਜਿੰਨੀ ਪਰਾਲੀ ਦਾ ਕੋਈ ਰਹਿੰਦ ਖੂੰਹਦ ਆ, ਉਹਨੂੰ ਖੇਤ ਦੇ ਵਿੱਚ ਮਿਲਾ ਕੇ, ਰਲਾ ਕੇ, ਵਾਹ ਕੇ ਉਹਨੂੰ ਉਹਦਾ ਪ੍ਰਬੰਧਨ ਪਹਿਲੇ ਆਪਣੇ ਪਹਿਲੇ ਖੇਤ ਵਿੱਚ ਕੀਤਾ ਜਾਵੇ, ਤਾਂ ਕਿ ਖਰਚਾ ਵੀ ਅੱਗੇ ਘਟਾਇਆ ਜਾ ਸਕੇ ਅਤੇ ਬਾਕੀ ਜਿਹੜੇ ਕੀਟਨਾਸ਼ਕ ਜਾਂ ਹੋਰ ਖੇ ਖਾਦਾਂ ਦੀ ਜ਼ਰੂਰਤ ਨਾ ਪਵੇ ਆਪਾਂ ਨੂੰ।
ਮੈਂ Pawandeep Singh, Assistant Technology Manager, Department of Agriculture. ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਝੋਨੇ ਦੀ ਵਾਢੀ ਸ਼ੁਰੂ ਹੋ ਚੁੱਕੀ ਆ। ਝੋਨੇ ਦੀ ਵਾਢੀ ਕਰਨ ਤੋਂ ਪਹਿਲਾਂ ਸਾਡੇ ਸਭ ਲਈ ਜ਼ਰੂਰੀ ਆ ਜਿਹੜੀ ਵਾਢੀ ਆ ਉਹ ਐਸ ਐਮ ਐਸ ਵਾਲੀ ਮਸ਼ੀਨ ਨਾਲ ਕੀਤੀ ਜਾਵੇ। ਉਹਦੇ ਉੱਤੇ ਜਿਹੜਾ ਮਲਚਰ ਆ ਉਹ ਈਜ਼ੀਲੀ ਯੂਜ਼ ਕਰ ਸਕਦੇ ਆ। ਮਲਚਰਿੰਗ ਕਰਨ ਤੋਂ ਬਾਅਦ ਉਹਨੂੰ ਬੜੇ ਸੌਖੇ ਤਰੀਕੇ ਨਾਲ ਪਲੋ ਕਰਕੇ ਅਸੀਂ ਆਲੂ ਲਗਾ ਸਕਦੇ ਹਾਂ, ਜਾਂ ਮਲਚਰਿੰਗ ਕਰਨ ਤੋਂ ਬਾਅਦ ਅਸੀਂ ਸੁਪਰ ਸੀਡਰ ਯੂਜ਼ ਕਰਕੇ ਜਾਂ ਹੈਪੀ ਸੀਡਰ ਯੂਜ਼ ਕਰਕੇ ਬੜੇ ਵਧੀਆ ਤਰੀਕੇ ਨਾਲ ਕਣਕ ਦੀ ਬਿਜਾਈ ਕਰ ਸਕਦੇ ਹਾਂ। ਇਹ ਤੋਂ ਬਾਅਦ ਬੜਾ ਦੇਖਣ ਵਿੱਚ ਆਇਆ ਕਿ ਬਹੁਤ ਸਾਰੇ ਕਿਸਾਨ ਝੋਨਾ ਵੱਢਦੇ ਆ, ਵੱਢ ਕੇ ਟਰਾਲੀਆਂ ਲੋਡ ਕਰਦੇ ਆ, ਮੰਡੀ ਲੈ ਕੇ ਜਾਂਦੇ ਆ, ਪਰ ਬਹੁਤ ਜ਼ਿਆਦਾ ਜਿਹੜੇ ਕਿਸਾਨ ਵੀਰ ਆ ਡਾਲਾ ਚੈੱਕ ਨਹੀਂ ਕਰਦੇ, ਜਿਹਦੇ ਨਾਲ ਕੁਝ ਕੁ ਦਾਣੇ ਕਿਰਦੇ ਜਾਂਦੇ ਆ। ਉਹਨਾਂ ਲਈ ਸਭ ਤੋਂ ਪਹਿਲਾਂ ਇੱਕ ਬੇਨਤੀ ਆ ਕਿ ਟਰਾਲੀ ਨੂੰ ਲੋਡ ਕਰਨ ਤੋਂ ਪਹਿਲਾਂ, ਦਾਣੇ ਵਿੱਚ ਪਾਉਣ ਤੋਂ ਪਹਿਲਾਂ ਉਹਦੇ ਸਾਰੇ ਦੋਵੇਂ ਡਾਲੇ ਚੈੱਕ ਕੀਤੇ ਜਾਣ, ਬਾਰੀ ਚੈੱਕ ਕੀਤੀ ਜਾਵੇ। ਜੇ ਕਿਤੇ ਤੁਹਾਨੂੰ ਲੱਗ ਰਿਹਾ ਵਾ ਕਿਤੇ ਲੂਜ਼ ਵਾ, ਉਹਨੂੰ ਪਰਾਲੀ ਨਾਲ ਜਾਂ ਪੱਲੀ ਨਾਲ ਕਿਸੇ ਚੀਜ਼ ਨਾਲ ਕਵਰ ਕੀਤਾ ਜਾਵੇ, ਉਹ ਤੋਂ ਬਾਅਦ ਉਹ 'ਚ ਦਾਣੇ ਪਾਏ ਜਾਣ। ਉਹ ਤੋਂ ਬਾਅਦ ਜਿਹੜਾ ਸਭ ਤੋਂ ਅਹਿਮ ਘੜੀ ਆ, ਅਸੀਂ ਝੋਨਾ ਵੱਢਦੇ ਹਾਂ, ਫੋਲਦੇ ਹਾਂ, ਪੱਖਾ ਹੁੰਦਾ ਉਹਦਾ, ਜਦੋਂ ਵਾਰੀ ਆਉਂਦੀ ਆ ਤਲਾਈ ਦੀ, ਅਸੀਂ ਕਦੇ ਵੀ ਤਲਾਈ ਵੇਲੇ ਕੋਲ ਖੜ੍ਹਦੇ ਨਹੀਂ, ਬਹੁਤ ਘੱਟ ਜ਼ਿਮੀਂਦਾਰ ਜਿਹੜੇ ਕੋਲ ਖੜ੍ਹਦੇ ਆ। ਉਹਦੇ ਲਈ ਕਿ ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਆ ਕੋਲ ਖੜ੍ਹਨ, ਕੋਲ ਖੜ੍ਹ ਕੇ ਸਹੀ ਤਰੀਕੇ ਨਾਲ ਉਹਦੀ ਲੈਬਲਿੰਗ ਦੇਖਣ, ਤਾਂ ਜੋ ਆਪਾਂ ਹੋਰ ਕੁੰਡੀਆਂ ਤੋਂ ਬਚਿਆ ਜਾ ਸਕੇ।
ਮੈਂ ਸਰਦਾਰ ਹਰਕਮਲ ਪ੍ਰਿਤਪਾਲ ਸਿੰਘ ਭਰੋਤ, ਖੇਤੀਬਾੜੀ ਅਫਸਰ, ਬਲਾਕ ਕਪੂਰਥਲਾ ਵਿਖੇ ਤੈਨਾਤ ਹਾਂ। ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪਰਾਲੀ ਨੂੰ ਅੱਗ ਨਾ ਲਗਾਉਣ ਸੰਬੰਧੀ ਚਲਾਈ ਜਾ ਰਹੀ ਜਾਗਰੂਕਤਾ ਮੁਹਿੰਮ ਤਹਿਤ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਅਸੀਂ ਆਪਣੇ ਬਲਾਕ ਕਪੂਰਥਲਾ ਵਿੱਚ ਵੱਖ-ਵੱਖ ਗਤੀਵਿਧੀਆਂ ਕਰ ਰਹੇ ਹਾਂ, ਜਿਹਦੇ ਤਹਿਤ ਅਸੀਂ ਪ੍ਰਚਾਰ ਵੈਨਾਂ ਵੱਖ-ਵੱਖ ਪਿੰਡਾਂ ਵਿੱਚ ਚਲਾ ਰਹੇ ਹਾਂ ਔਰ ਉਹਨਾਂ ਪ੍ਰਚਾਰ ਵੈਨਾਂ ਰਾਹੀਂ ਕਿਸਾਨਾਂ ਨੂੰ ਅਸੀਂ ਸੁਨੇਹਾ ਦੇ ਰਹੇ ਹਾਂ ਕਿ ਪਰਾਲੀ ਨੂੰ ਅੱਗ ਨਹੀਂ ਲਗਾਉਣੀ। ਔਰ ਸਾਡਾ ਇਹ ਫੋਕਸ ਹੌਟਸਪੌਟ ਪਿੰਡਾਂ ਦੇ ਵਿੱਚ ਹੈ, ਕਿਉਂਕਿ ਸਾਨੂੰ ਮਾਨਯੋਗ ਡੀ ਸੀ ਸਾਹਿਬ ਵੱਲੋਂ ਵੀ ਹਦਾਇਤ ਹੋਈ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਪਿਛਲੇ ਸਾਲਾਂ ਦੌਰਾਨ ਅੱਗ ਲਗਾਈ ਗਈ ਹੈ, ਉਹਨਾਂ ਹੌਟਸਪੌਟ ਪਿੰਡਾਂ ਨੂੰ ਫੋਕਸ ਕੀਤਾ ਜਾਵੇ। ਔਰ ਇਸੇ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਉਹਨਾਂ ਪਿੰਡਾਂ ਵਿੱਚ ਇੱਕ ਸਪੈਸ਼ਲ ਕੈਂਪੇਨ ਚਲਾਈ ਜਾ ਰਹੀ ਹੈ, ਜਿਸ ਤਹਿਤ ਸਾਡੇ ਬਲਾਕ ਦੀ ਸਮੁੱਚੀ ਟੀਮ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਪਿੰਡ ਪੱਧਰੀ ਕੈਂਪ ਲਗਾਏ ਜਾ ਰਹੇ ਹਨ। ਅਲੱਗ-ਅਲੱਗ ਸਲੋਗਨਸ ਰਾਹੀਂ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਇਸ ਪਰਾਲੀ ਨੂੰ ਅੱਗ ਨਾ ਲਗਾਉਣ ਦੇ ਫਾਇਦਿਆਂ ਬਾਰੇ ਤੇ ਨੁਕਸਾਨ ਬਾਰੇ ਵੀ ਜਾਗਰੂਕ ਤੇ ਜਾਣਕਾਰੀ ਦਿੱਤੀ ਜਾ ਰਹੀ ਹੈ। ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਸਾਡੇ ਸਮੁੱਚੀ ਟੀਮ ਵੱਲੋਂ, ਬਲਾਕ ਦੇ ਵੱਲੋਂ ਦਿਨ ਰਾਤ ਉਪਰਾਲਾ ਕੀਤਾ ਜਾ ਰਿਹਾ ਔਰ ਕਿਸਾਨਾਂ ਨੂੰ ਗਾਈਡ ਕੀਤਾ ਜਾ ਰਿਹਾ। ਔਰ ਇਸ ਤੋਂ ਇਲਾਵਾ ਅਸੀਂ ਕੁਝ ਡੈਮੋਨਸਟ੍ਰੇਸ਼ਨ ਪਲਾਟ ਵੀ ਅਸੀਂ ਕੁਝ ਕਿਸਾਨ ਜਿਨ੍ਹਾਂ ਨੇ ਸਾਡੇ ਅੱਗ ਨਹੀਂ ਲਗਾਈ, ਉਹ ਵੀ ਅਸੀਂ ਚੋਣ ਕੀਤੀ ਹੈ। ਉਹ ਚੋਣ ਕਰਕੇ ਉੱਥੇ ਅਸੀਂ ਡੈਮੋਨਸਟ੍ਰੇਸ਼ਨ ਪਲਾਟ ਲਗਾਵਾਂਗੇ ਔਰ ਦੂਜੇ ਕਿਸਾਨਾਂ ਲਈ ਇੱਕ ਮਾਰਗਦਰਸ਼ਨ ਦਾ ਕੰਮ ਕਰਨਗੇ ਕਿ ਉਹਨਾਂ ਨੂੰ ਵੇਖ ਕੇ ਜਿਹੜੇ ਹੋਰ ਵੀ ਕਿਸਾਨ ਪ੍ਰੇਰਿਤ ਹੋਣਗੇ ਕਿ ਅਸੀਂ ਅਗਲੇ ਜਿਹੜੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਨਹੀਂ ਲਗਾਉਣੀ।
ਮੈਂ ਸੁਖਦੇਵ ਸਿੰਘ, ਪਿੰਡ ਸ਼ੇਰਪੁਰ ਕਲਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਹਾਂ ਔਰ ਮੈਂ ਪਿਛਲੇ ਸਮੇਂ ਤੋਂ ਕਰੀਬ ਪੈਂਤੀ ਏਕੜ ਦੇ ਕਰੀਬ ਖੇਤੀ ਕਰਦਾ ਹਾਂ, ਕਣਕ ਝੋਨੇ ਦੀ ਖੇਤੀ ਕਰਦਾ ਹਾਂ। ਮੈਂ ਪੀ ਏ ਯੂ ਕਿਸਾਨ ਕਲੱਬ ਦਾ ਮੈਂਬਰ ਹੋਣ ਨਾਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਯੂਨੀਵਰਸਿਟੀ ਨਾਲ ਜੁੜਿਆ ਹਾਂ। ਇੱਥੇ ਜਿਹੜੇ ਸਮੇਂ ਸਮੇਂ ਸਿਰ ਜਿਹੜੇ ਮਾਹਰ ਆ, ਉਹਨਾਂ ਦੇ ਵਿਚਾਰ ਸੁਣ ਕੇ ਜਿਹੜਾ ਕਣਕ ਤੇ ਖਾਸ ਕਰਕੇ ਝੋਨੇ ਦੀ ਜਿਹੜੀ ਪਰਾਲੀ ਆ, ਜਿਹਨੂੰ ਇੱਕ ਕਿਸਾਨ ਦੀ ਵੱਡੀ ਸਮੱਸਿਆ ਗਿਣਿਆ ਗਿਆ, ਉਹਨੂੰ ਬਿਨਾਂ ਅੱਗ ਲਾਏ ਤੋਂ ਕਣਕ ਦੀ ਬਿਜਾਈ ਜਾਂ ਆਲੂਆਂ ਦੀ ਜਾਂ ਹੋਰ ਜਿਹੜੀ ਫਸਲਾਂ ਦੀ ਬਿਜਾਈ ਕਿਵੇਂ ਕਰਨੀ ਆ, ਉਸ ਪਰਾਲੀ ਪ੍ਰਬੰਧਨ ਬਾਰੇ ਅੱਜ ਮੈਂ ਥੋੜ੍ਹੀ ਬਹੁਤੀ ਤੁਹਾਡੇ ਨਾਲ ਗੱਲਬਾਤ ਕਰਨ ਕਰਨੀ ਚਾਹੁੰਦਾ। ਪਿਛਲੇ ਕਰੀਬ ਬਾਰਾਂ ਸਾਲਾਂ ਤੋਂ ਜਿਹੜੇ ਵੀ ਜਿਹੜੇ ਸੰਦ ਆਏ ਆ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਜ਼ੀਰੋ ਟਿਲ ਮਸ਼ੀਨ ਆਈ। ਅਸੀਂ ਜ਼ੀਰੋ ਟਿਲ ਮਸ਼ੀਨ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਲਿਆਂਦੀ ਔਰ ਉਹਦੇ ਨਾਲ ਖੜ੍ਹੇ ਕਰਚਿਆਂ ਦੇ ਵਿੱਚ ਜ਼ੀਰੋ ਟਿਲ ਮਸ਼ੀਨ ਨਾਲ ਕਣਕ ਦੀ ਬਿਜਾਈ ਕੀਤੀ, ਜੋ ਕਾਫੀ ਕਾਮਯਾਬ ਰਹੀ। ਉਸ ਤੋਂ ਬਾਅਦ ਹੋਰ ਥੋੜ੍ਹੇ ਸਮੇਂ ਬਾਅਦ ਰੋਟਾਵੇਟਰ ਮਸ਼ੀਨ ਆਈ, ਸਰਕਾਰ ਨੇ ਉਹ ਵੀ ਸਬਸਿਡੀ 'ਤੇ ਕਿਸਾਨਾਂ ਨੂੰ ਮੁਹੱਈਆ ਕਰਾਈ ਔਰ ਰੋਟਾਵੇਟਰ ਨਾਲ ਵੀ ਬਿਜਾਈ ਕਈ ਸਾਲ ਕੀਤੀ ਅਸੀਂ। ਉਸ ਤੋਂ ਬਾਅਦ ਫਿਰ ਇੱਕ ਮਸ਼ੀਨ ਪੀ ਏ ਯੂ ਨੇ ਈਜਾਦ ਕੀਤੀ, ਹੈਪੀ ਸੀਡਰ। ਹੈਪੀ ਸੀਡਰ ਨਾਲ ਕਈ ਸਾਲ ਸਾਡੇ ਅਸੀਂ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਇਹ ਹੈਪੀ ਸੀਡਰ ਤਿੰਨ ਚਾਰ ਮਸ਼ੀਨਾਂ ਲਿਆਂਦੀਆਂ, ਪਿੰਡ ਦੇ ਲੋਕਾਂ ਨੂੰ ਕਿਰਾਏ 'ਤੇ ਵੀ ਦਿੱਤੀਆਂ ਔਰ ਉਹਦੇ ਨਾਲ ਵੀ ਕਈ ਸਾਲ ਬਿਜਾਈ ਕੀਤੀ। ਉਸ ਤੋਂ ਬਾਅਦ ਇੱਕ ਮਸ਼ੀਨ ਆਈ ਸੁਪਰ ਸੀਡਰ, ਉਹ ਵੀ ਅਸੀਂ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਤਿੰਨ ਮਸ਼ੀਨਾਂ ਲਿਆਂਦੀਆਂ। ਅਸੀਂ ਇੱਕ ਸਵੈ ਸਹਾਇਤਾ ਕਿਸਾਨ ਗਰੁੱਪ ਬਣਾਇਆ, ਉਹਦੇ ਵਿੱਚ ਵੀ ਅਸੀਂ ਦੋ ਐਮ ਬੀ ਪਲਾਓ ਸੈੱਟ, ਇੱਕ ਮਲਚਰ ਮਸ਼ੀਨ ਔਰ ਇੱਕ ਜ਼ੀਰੋ ਟਿਲ ਮਸ਼ੀਨ ਅਸੀਂ ਲਿਆਂਦੀ। ਕਿਸਾਨਾਂ ਨੇ ਇਕੱਠੇ ਹੋ ਕੇ ਕਿਸਾਨ ਸਵੈ ਸਵੈ ਸਹਾਇਤਾ ਗਰੁੱਪ ਬਣਾ ਕੇ ਉਹ ਮਸ਼ੀਨਾਂ ਵੀ ਅਸੀਂ ਬਹੁਤ ਵਧੀਆ ਢੰਗ ਨਾਲ ਆਪ ਵੀ ਉਹਦੇ ਨਾਲ ਬਿਜਾਈ ਕਰਦੇ ਹਾਂ ਔਰ ਲੋੜਵੰਦ ਕਿਸਾਨਾਂ ਨੂੰ ਵੀ ਨਾਲ ਦਿੰਦੇ ਹਾਂ ਕਿਰਾਏ 'ਤੇ। ਔਰ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਵੀ ਸਾਡੇ ਕਾਫੀ ਸੰਦ ਸਾਰੇ ਲਿਆਂਦੇ ਆ, ਉਹ ਸਾਰੇ ਅਸੀਂ ਵਰਤਦੇ ਹਾਂ। ਔਰ ਪਿਛਲੇ ਸਾਲ ਇੱਕ ਹੋਰ ਨਵੀਂ ਮਸ਼ੀਨ ਜਿਹਨੂੰ ਸਮਾਰਟ ਸੀਡਰ ਕਹਿੰਦਾ ਆ, ਉਹ ਸਾਨੂੰ ਯੂਨੀਵਰਸਿਟੀ ਨੇ ਮੁਹੱਈਆ ਕਰਵਾਈ। ਅਸੀਂ ਪਿੰਡ ਦੇ ਵਿੱਚ ਤਕਰੀਬਨ ਸੌ ਡੇਢ ਸੌ ਏਕੜ ਦੇ ਕਰੀਬ ਕਣਕ ਉਹਦੇ ਨਾਲ ਬੀਜੀ। ਸਮਾਰਟ ਸੀਡਰ ਵੀ ਮੈਂ ਸਮਝਦਾ ਵੀ ਸੁਪਰ ਸੀਡਰ ਔਰ ਹੈਪੀ ਸੀਡਰ ਦੇ ਵਿਚਾਲੇ ਦੀ ਮਸ਼ੀਨ ਆ। ਦੋਨਾਂ ਮਸ਼ੀਨਾਂ ਦੇ ਵਿੱਚ ਜੋ ਥੋੜ੍ਹੀਆਂ ਮੋਟੀਆਂ ਊਣਤਾਈਆਂ ਸੀ, ਉਹ ਇਹ ਮਤਲਬ ਇਹ 'ਚ ਸੁਧਾਰ ਹੋਇਆ। ਇੱਕ ਤਾਂ ਮੇਨਲੀ ਇਹ ਮਤਲਬ ਛੋਟੇ ਟਰੈਕਟਰ ਨਾਲ ਵੀ ਇਹਦੇ ਨਾਲ ਬਿਜਾਈ ਕੀਤੀ ਜਾ ਸਕਦੀ ਆ, ਇਹਨੂੰ ਮਤਲਬ ਜ਼ਿਆਦਾ ਪਾਵਰਫੁਲ ਟਰੈਕਟਰ ਦੀ ਲੋੜ ਨਹੀਂ, ਵੱਡੇ ਟਰੈਕਟਰ ਦੀ ਲੋੜ ਨਹੀਂ ਚਲਾਉਣ ਵਾਸਤੇ। ਔਰ ਦੂਸਰਾ ਇਹਦੇ ਵਿੱਚ ਡੀਜ਼ਲ ਦੀ ਖਪਤ ਵੀ ਘੱਟ ਹੁੰਦੀ ਹੈ ਔਰ ਕਿਸਾਨ ਦਾ ਮਤਲਬ ਆਰਥਿਕ ਪੱਖੋਂ ਵੀ ਇਹਦਾ ਫਾਇਦਾ ਹੈ। ਇਸ ਵਾਰ ਇਹਨਾਂ ਨੇ ਇੱਕ ਸਰਵਿਸ ਸੀਡਰ ਵੀ ਯੂਨੀਵਰਸਿਟੀ ਨੇ ਦਿੱਤਾ, ਉਹ ਵੀ ਜਿਵੇਂ ਇੱਕ ਮਲ ਮਲਚਿੰਗ ਕਰਕੇ ਆਪਾਂ ਉਹ ਬੀਜਦੇ ਹਾਂ ਕਣਕ, ਉਹ ਇੱਕ ਬੜੀ ਵਧੀਆ ਮਸ਼ੀਨ ਆ। ਅਤੇ ਮਤਲਬ ਕਿਸਾਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇਹ ਜਿਹੜੀਆਂ ਮਸ਼ੀਨਾਂ ਹੈਗੀਆਂ ਇਹਨਾਂ ਨੂੰ ਵੱਧ ਤੋਂ ਵੱਧ ਅਪਣਾਉਣਾ ਚਾਹੀਦਾ ਹੈ। ਔਰ ਮੈਂ ਜਿਹੜਾ ਖੁਦ ਦਾ ਤਜਰਬਾ ਕੀਤਾ ਪਿਛਲੇ ਬਾਰਾਂ ਸਾਲ ਤੋਂ, ਜਿਹੜੀ ਪਰਾਲੀ ਨੂੰ ਅਸੀਂ ਵੱਖ-ਵੱਖ ਤਰੀਕਿਆਂ ਨਾਲ ਜ਼ਮੀਨ ਦੇ ਵਿੱਚ ਮਿਲਾਇਆ ਔਰ ਉਹਦਾ ਇੰਨਾ ਕਮਾਲ ਦਾ ਰਿਜ਼ਲਟ ਮਿਲਿਆ। ਸਾਡੀ ਮਿੱਟੀ ਦੀ ਮਤਲਬ ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਬਹੁਤ ਚੀਕਣੀ ਮਿੱਟੀ ਸੀ ਔਰ ਹੁਣ ਬੜੀ ਉਹ ਭਰਭਰੀ ਹੋ ਗਈ, ਉਹਦੀ ਇੱਕ ਤਰ੍ਹਾਂ ਦੀ ਤਸੀਰ ਬਦਲ ਗਈ।
ਮਤਲਬ ਇਕੱਲਾ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਵੀ ਸਾਡਾ ਇਹ 'ਤੇ ਖਰਚਾ ਹੋ ਰਿਹਾ, ਠੀਕ ਆ, ਜਦੋਂ ਇਹ ਮਸ਼ੀਨਾਂ ਅਸੀਂ ਚਲਾਉਂਦੇ ਹਾਂ ਸਾਡਾ ਹਜ਼ਾਰ ਦੋ ਹਜ਼ਾਰ ਰੁਪਏ ਦਾ ਐਕਸਟਰਾ ਡੀਜ਼ਲ ਵੀ ਲੱਗਦਾ ਹੋਊਗਾ, ਸਾਡੀ ਖੇਚਲ ਵੀ ਲੱਗਦੀ ਹੋਊਗੀ, ਮੈਂ ਇਹ ਗੱਲਾਂ ਨਾਲ ਸਹਿਮਤ ਹਾਂ। ਪਰ ਜਿਵੇਂ ਸਾਡੇ ਇੱਕ ਪਰਿਵਾਰ ਦਾ ਜੀਅ ਜਦੋਂ ਬਿਮਾਰ ਹੋ ਜਾਂਦਾ, ਅਸੀਂ ਉਹਦਾ ਇਲਾਜ ਕਰਾਉਂਦੇ, ਉਹ 'ਤੇ ਖਰਚਾ ਕਰਦੇ ਹਾਂ, ਤਾਂ ਮੈਂ ਸਮਝਦਾ ਵੀ ਜਿਹੜੀ ਸਾਡੀ ਇਹ ਜ਼ਮੀਨ ਆ, ਜ਼ਿਮੀਂਦਾਰ ਦੀ ਇੱਕ ਮਾਂ ਵਾ ਔਰ ਸਾਡੀ ਸਦੀਆਂ ਤੋਂ ਸਾਡੀ ਇਹ ਆਮਦਨ ਦਾ ਸਾਧਨ ਆ। ਸਾਡੇ ਪਹਿਲਾਂ ਪਿਓ ਦਾਦੇ ਵੀ ਇਹ 'ਤੇ ਖੇਤੀ ਕਰਦੇ, ਤਾਂ ਸਾਡੀ ਅਗਲੀ ਪੀੜ੍ਹੀ ਨੇ ਵੀ ਖੇਤੀ ਕਰਨਾ, ਔਰ ਇਹਦੀ ਸਿਹਤ ਦਾ ਖਿਆਲ ਰੱਖਣਾ ਵੀ ਸਾਡਾ ਫਰਜ਼ ਬਣਦਾ। ਅਸੀਂ ਜੇ ਪਰਾਲੀ ਨੂੰ ਵਿੱਚ ਵਾਹ ਕੇ, ਵਿੱਚ ਰਲਾ ਕੇ ਖੇਤੀ ਕਰਾਂਗੇ ਤਾਂ ਸਾਨੂੰ ਘੱਟ ਤੋਂ ਘੱਟ ਖਾਦਾਂ ਦੀ ਵੀ ਮਤਲਬ ਲੋੜ ਪਊਗੀ ਔਰ ਮਿੱਟੀ ਦੀ ਵੀ ਸਿਹਤ ਵਧੀਆ ਰਹੂਗੀ। ਔਰ ਤੀਸਰਾ ਜਿਹੜਾ ਵੱਡਾ ਹੈਗਾ ਸਾਡਾ ਪ੍ਰਦੂਸ਼ਣ ਜੋ ਹੋ ਰਿਹਾ ਇਨਵਾਇਰਮੈਂਟ ਦਾ, ਸਾਡਾ ਸਾਹ ਲੈਣਾ ਔਖਾ ਹੋਇਆ ਪਿਆ, ਕਿੰਨੇ ਲੋਕ ਦਮੇ ਦੇ ਮਰੀਜ਼ ਨੇ, ਅਤੇ ਇਹ ਸਾਡਾ ਵੀ ਫਰਜ਼ ਬਣਦਾ ਵੀ ਇਹ ਚੀਜ਼ਾਂ ਵੱਲ ਵੀ ਸਾਰੇ ਸਾਰੇ ਪੱਖਾਂ ਨੂੰ ਅਸੀਂ ਪਰਖ ਕੇ ਤਾਂ ਇਹ ਚੀਜ਼ ਦਾ ਖਿਆਲ ਰੱਖੀਏ।
ਬਹੁਤ ਸਾਰੇ ਕਿਸਾਨਾਂ ਵੱਲੋਂ ਝੋਨੇ ਦੀ ਪਰਾਲੀ ਨੂੰ ਖੇਤ ਵਿੱਚ ਅੱਗ ਲਗਾ ਦਿੱਤੀ ਜਾਂਦੀ ਹੈ, ਜਿਸ ਨਾਲ ਜ਼ਮੀਨ ਦੇ ਖੁਰਾਕੀ ਤੱਤ ਨਸ਼ਟ ਹੋ ਜਾਂਦੇ ਹਨ ਅਤੇ ਵਾਤਾਵਰਣ ਦਾ ਵੀ ਵੱਡਾ ਨੁਕਸਾਨ ਹੋ ਜਾਂਦਾ ਹੈ। ਇਸ ਲਈ ਵਾਤਾਵਰਣ ਦਾ ਸੁਧਾਰ ਕਰਨ ਲਈ ਖੇਤੀਬਾੜੀ ਵਿਭਾਗ ਅਤੇ ਐਗਰੀਕਲਚਰ ਯੂਨੀਵਰਸਿਟੀ ਪੰਜਾਬ ਵੱਲੋਂ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਰੋਕਣ ਲਈ ਸਲਾਹ ਦਿੱਤੀ ਜਾਂਦੀ ਏ।
ਮੈਂ ਪ੍ਰਧਾਨ ਵਿਪਨ ਕੁਮਾਰ, ਆੜ੍ਹਤੀ ਐਸੋਸੀਏਸ਼ਨ ਕਪੂਰਥਲਾ ਦਾ। ਅਸੀਂ ਪ੍ਰਬੰਧਾਂ ਦੇ ਬਾਰੇ ਸਰਕਾਰ ਨੂੰ ਇੱਕ ਦੋ ਸੁਜੈਸ਼ਨ ਦੇਣਾ ਚਾਹੁੰਦੇ ਹਾਂ। ਮੰਡੀਆਂ 'ਚ ਭੰਬਾਰ ਲੱਗੇ ਹੋਏ ਨੇ, ਢੇਰਾਂ ਹੁਣ, ਪਰ ਮੰਡੀ ਦੇ ਵਿੱਚ ਪ੍ਰੋਕਿਉਰਮੈਂਟ ਦੀ ਪ੍ਰਕਿਰਿਆ ਬੜੀ ਸਲੋਅ ਆ। ਉਹਦਾ ਇੱਕੋ ਹੀ ਇੱਕ ਕਾਰਨ ਮੇਨ ਆ ਕਿ ਜਿਹੜੀ ਕੰਬਾਈਨ ਦਾ ਟਾਈਮ ਆ, ਇਹਨਾਂ ਨੇ ਸੱਤ ਤੋਂ ਸੱਤ ਕੀਤਾ ਹੋਇਆ, ਜਿਹਦੇ ਨਾਲ ਮਾਲ ਦੇ ਵਿੱਚ ਮੋਇਸਚਰ ਬਹੁਤ ਆ ਰਿਹਾ ਵਾ। ਜਿਹੜਾ ਮੋਇਸਚਰ ਆਉਣ ਦਾ ਕਾਰਨ ਹੀ ਇਹ ਹੈ ਜੀ, ਜੇ ਕੰਬਾਈਨ ਦਾ ਟਾਈਮ ਸਵੇਰੇ ਦਸ ਵਜੇ ਦਸ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਕੀਤਾ ਜਾਵੇ ਤੇ ਆ ਹੁਣ ਦੀ ਤਰੀਕ ਦੇ ਵਿੱਚ ਮੰਡੀਆਂ ਵਿੱਚ ਸਿਰਫ ਪੰਜ ਜਾਂ ਸੱਤ ਪਰਸੈਂਟ ਮਾਲ ਹੀ ਜਿਹੜਾ ਰੇਂਜ 'ਚ ਆ ਰਿਹਾ ਵਾ, ਬਾਕੀ ਮੋਇਸਚਰ ਵਾਲਾ ਮਾਲ ਆ ਰਿਹਾ ਵਾ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਇਹਦੀ ਕੰਬਾਈਨ ਦੇ ਟਾਈਮਿੰਗ ਨੂੰ ਥੋੜ੍ਹਾ ਵਧਾਇਆ ਜਾਵੇ। ਔਰ ਨੰਬਰ ਦੋ, ਜਿਹੜਾ ਇੱਕ ਸਾਡੇ ਮੰਡੀਆਂ ਦੇ ਵਿੱਚ ਲਿਫਟਿੰਗ ਦਾ ਕੰਮ ਆ, ਉਹ ਜਿੰਨਾ ਵੀ ਪੰਜ ਸੱਤ ਪਰਸੈਂਟ ਮਾਲ ਪਰਚੇਜ਼ ਹੋ ਰਿਹਾ, ਇੱਕ ਬੋਰੀ ਅਜੇ ਲਿਫਟ ਨਹੀਂ ਹੋਈ ਸਰਕਾਰ ਦੀ, ਕਿਉਂਕਿ ਸਰਕਾਰ ਦੇ ਆਨਲਾਈਨ ਤੋਂ ਗੇਟ ਪਾਸ ਆਉਣੇ ਆ। ਕੋਈ ਗੇਟ ਪਾਸ ਅਜੇ ਤੱਕ ਮੰਡੀਆਂ ਵਿੱਚ ਇਸ਼ੂ ਨਹੀਂ ਹੋਏ, ਨਾ ਕਿਸੇ ਦਾ ਗੇਟ ਪਾਸ ਨਿਕਲਿਆ ਵਾ। ਹੋਰ ਬਾਕੀ ਮਾਰਕੀਟ ਕਮੇਟੀਆਂ ਦੇ ਜਿਹੜੇ ਇੰਤਜ਼ਾਮ ਹੈਗੇ, ਉਹਨਾਂ ਦੇ ਇੰਤਜ਼ਾਮ ਕੁਛ ਸਾਡੇ ਬਿਹਤਰ ਨੇ। ਪਾਣੀ ਦਾ ਇੰਤਜ਼ਾਮ ਹੈ ਇੱਥੇ ਮੰਡੀਆਂ ਦੇ ਵਿੱਚ, ਸਭ ਕੁਛ ਹੈ, ਟੋਇਲਟ ਵੀ ਉਹਨਾਂ ਵੱਲੋਂ ਆਪਣਾ ਇੰਤਜ਼ਾਮ ਕੀਤਾ ਗਿਆ ਵਾ, ਪਰ ਜਿਹੜਾ ਖਰੀਦ ਏਜੰਸੀਆਂ ਵੱਲੋਂ ਥੋੜ੍ਹਾ ਜਿਹਾ ਸਾਨੂੰ ਸਾਨੂੰ ਥੋੜ੍ਹੀ ਜਿਹੀ ਉਹਨਾਂ ਵੱਲੋਂ ਡਾਊਟਫੁਲ ਜਿਹੇ ਕੇਸਿਸ ਹੈ।
ਮੈਂ ਮੁਕੇਸ਼ ਕੁਮਾਰ ਕੈਲੇ, ਜ਼ਿਲ੍ਹਾ ਮੰਡੀ ਅਫਸਰ ਕਪੂਰਥਲਾ। ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਵੀ ਝੋਨੇ ਦਾ ਸੀਜ਼ਨ ਸਟਾਰਟ ਹੋ ਗਿਆ ਹੈ। ਮੰਡੀ ਮਾਰਕ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਤਾਲੀ ਜਿਹੜੀਆਂ ਪਰਮਾਨੈਂਟ ਮੰਡੀਆਂ, ਇਸ ਤੋਂ ਇਲਾਵਾ ਕਿਸਾਨਾਂ ਦੀ ਸਹੂਲਤ ਵਾਸਤੇ ਇੱਕੀ ਟੈਂਪਰੇਰੀ ਯਾਰਡ ਵੀ ਘੋਸ਼ਿਤ ਕੀਤੇ ਗਏ ਆ। ਜੇ ਆਪਾਂ ਰੇਟ ਦੀ ਗੱਲ ਕਰੀਏ, ਪਿਛਲੇ ਸਾਲ ਨਾਲੋਂ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਆ ਉਹਦੇ ਵਿੱਚ ਸੌ ਰੁਪਏ ਦਾ ਵਾਧਾ ਕਰਕੇ ਇਸ ਵਾਰ ਦੋ ਹਜ਼ਾਰ ਸੱਠ ਰੁਪਈਏ ਜਿਹੜਾ ਘੱਟੋ ਘੱਟ ਖਰੀਦ ਕੀਮਤ ਉਹ ਨਿਰਧਾਰਤ ਕੀਤੀ ਗਈ ਹੈ। ਜ਼ਿਲ੍ਹਾ ਕਪੂਰਥਲਾ ਵਿੱਚ ਪਿਛਲੇ ਸਾਲ ਲਗਭਗ ਸੱਤ ਪੁਆਇੰਟ ਨੌ ਲੱਖ ਐਮ ਟੀ ਮਾਲ ਆਇਆ ਸੀ। ਇਸ ਵਾਰ ਜਿਹੜਾ ਟੀਚਾ ਨਿਰਧਾਰਤ ਕੀਤਾ ਗਿਆ ਉਹ ਵੀ ਲਗਭਗ ਅੱਠ ਲੱਖ ਐਮ ਟੀ ਦੇ ਕਰੀਬ ਹੈ। ਕਿਸਾਨ ਵੀਰਾਂ ਨੂੰ ਮੇਰੀ ਇਹੀ ਅਪੀਲ ਹੈ ਵੀ ਜਿਹੜਾ ਮੰਡੀ ਦੇ ਵਿੱਚ ਝੋਨਾ ਲਿਆਂਦਾ ਜਾਵੇ ਉਹ ਸੁਕਾ ਕੇ ਲਿਆਂਦਾ ਜਾਵੇ, ਜਿਹੜੀ ਨਮੀ ਦੀ ਮਾਤਰਾ ਉਹ ਸਤਾਰਾਂ ਪਰਸੈਂਟ ਤੋਂ ਵੱਧ ਨਾ ਹੋਵੇ। ਜਦੋਂ ਨਮੀ ਦੀ ਮਾਤਰਾ ਸਤਾਰਾਂ ਪਰਸੈਂਟ ਤੋਂ ਵੱਧ ਹੁੰਦੀ ਹੈ ਤਾਂ ਫਿਰ ਉਹ ਮੰਡੀ ਵਿੱਚ ਖਿਲਾਰ ਕੇ ਝੋਨਾ ਸੁਕਾਉਣਾ ਪੈਂਦਾ ਹੈ, ਜਿਸ ਕਰਕੇ ਜਿਹੜੀ ਹੈ ਸਪੇਸ ਦੀ ਬਹੁਤ ਜ਼ਿਆਦਾ ਕਮੀ ਹੋ ਜਾਂਦੀ ਹੈ ਅਤੇ ਮੰਡੀ ਦੇ ਵਿੱਚ ਗਲੱਟ ਵਰਗੀ ਸਥਿਤੀ ਪੈਦਾ ਹੋ ਜਾਂਦੀ ਹੈ। ਇਸ ਕਰਕੇ ਮੇਰੀ ਇਹੀਓ ਬੇਨਤੀ ਹੈ ਵੀ ਜਿਹੜਾ ਝੋਨਾ ਆ ਉਹ ਸੁਕਾ ਕੇ ਲਿਆਂਦਾ ਜਾਵੇ। ਦੂਜੀ ਗੱਲ ਇਹ ਆ ਵੀ ਸਰਕਾਰ ਵੱਲੋਂ ਜਿਹੜੀ ਕੰਬਾਈਨਾਂ ਆ ਉਹ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਨਾ ਚਲਾਈਆਂ ਜਾਣ, ਕਿਉਂਕਿ ਜਦੋਂ ਰਾਤ ਨੂੰ ਓਸ ਪੈ ਜਾਂਦੀ ਆ ਤਾਂ ਫਸਲ ਗਿੱਲੀ ਹੋ ਜਾਂਦੀ ਹੈ ਅਤੇ ਜਦੋਂ ਤੜਕੇ ਜ਼ਿਮੀਂਦਾਰ ਕਟਾਈ ਸ਼ੁਰੂ ਕਰ ਦਿੰਦਾ ਆ, ਉਹਦੇ ਨਾਲ ਜਿਹੜੀ ਮੋਇਸਚਰ ਦੀ ਪਰਸੈਂਟੇਜ ਆ ਵੱਧ ਜਾਂਦੀ ਆ। ਇਸ ਕਰਕੇ ਸੂਰਜ ਚੜ੍ਹਨ ਦੇ ਬਾਅਦ ਲਗਭਗ ਸਵੇਰੇ ਦਸ ਵਜੇ ਕੰਬਾਈਨਾਂ ਸਟਾਰਟ ਕਰਨ ਜੀ, ਸ਼ਾਮ ਨੂੰ ਛੇ ਵਜੇ ਦੇ ਕਰੀਬ ਜਿਹੜੀ ਆ ਉਹ ਕੰਬਾਈਨ ਬੰਦ ਕਰ ਦੇਣੀ ਚਾਹੀਦੀ ਆ। ਜਿਹੜੇ ਜ਼ਿਮੀਂਦਾਰ ਨੂੰ ਖਰਚੇ ਪੈਣੇ ਆ, ਸਾਢੇ ਸੱਤ ਸਾਢੇ ਸੈਂਤੀ ਕਿੱਲੋ ਦੀ ਭਰਾਈ ਹੋ ਰਹੀ ਹੈ ਜੀ ਝੋਨੇ ਵਿੱਚ ਮੰਡੀ ਦੀ, ਜ਼ਿਮੀਂਦਾਰ ਨੂੰ ਖਰਚੇ ਪੈਣੇ ਆ ਛੇ ਰੁਪਈਏ ਛਿਆਹਠ ਪੈਸੇ ਪਰ ਬੋਰੀ। ਇਸ ਤੋਂ ਇਲਾਵਾ ਜ਼ਿਮੀਂਦਾਰ ਨੇ ਕੋਈ ਖਰਚਾ ਨਹੀਂ ਦੇਣਾ। ਇਸ ਖਰਚੇ ਦੇ ਵਿੱਚ ਲਹਾਈ ਵੀ ਆ ਜੀ, ਉਹਦੀ ਸਫਾਈ ਵੀ ਆ, ਬਾਕੀ ਜਿਹੜੀ ਉਹਦੀ ਆ ਤਲਾਈ ਆ, ਉਹਦੀ ਭਰਾਈ ਆ ਜਾਂ ਉਹਦੀ ਚਕਾਈ ਆ, ਉਹ ਸਾਰੇ ਖਰਚੇ ਖਰੀਦ ਏਜੰਸੀ ਵੱਲੋਂ ਦੇਣੇ ਆ ਜੀ। ਸਾਡੀਆਂ ਮੰਡੀਆਂ ਦੇ ਵਿੱਚ ਸਾਡਾ ਸਟਾਫ ਪੂਰੀ ਤਰ੍ਹਾਂ ਮੁਕੰਮਲ ਆ। ਜਿਹੜੀਆਂ ਬੇਸਿਕ ਫੈਸਿਲਿਟੀਆਂ ਆ, ਪਾਣੀ ਦੀ ਹੋ ਗਈ, ਛਾਂ ਦੀ ਹੋ ਗਈ ਜਾਂ ਆਰਜੀ ਟੋਇਲਟਸ ਵਗੈਰਾ ਹੋ ਗਏ, ਉਹ ਮੁਕੰਮਲ ਆ ਜੀ। ਹਰੇਕ ਮੰਡੀ ਦੇ ਵਿੱਚ ਸਾਡਾ ਇੱਕ ਕਰਮਚਾਰੀ ਮੰਡੀ ਸੁਪਰਵਾਈਜ਼ਰ ਜਾਂ ਅਕਸ਼ਰ ਕਾਡਰ ਪ੍ਰੈਜ਼ੈਂਟ ਆ।
ਮੈਂ Rajkumar Basra, general manager marketing, Punjab Mandi board Mohali, ਆਪਣੇ ਉੱਚ ਅਧਿਕਾਰੀਆਂ ਵੱਲੋਂ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਵੱਖ-ਵੱਖ ਮੰਡੀਆਂ 'ਚੋਂ ਅੱਜ ਮਾਰਕੀਟ ਕਮੇਟੀ ਕਪੂਰਥਲਾ ਦੀ ਮੁੱਖ ਮੰਡੀ ਕਪੂਰਥਲਾ ਵਿਖੇ ਵਿਜ਼ਿਟ ਕੀਤੀ। ਜ਼ਿਮੀਂਦਾਰਾਂ ਦੀ ਸਹੂਲਤ ਲਈ ਬਿਜਲੀ, ਪਾਣੀ, ਛਾਂ, ਟੋਇਲਟ ਬਲੋਕ ਸਾਰੇ ਚੈੱਕ ਕੀਤੇ। ਬੜੇ ਵਧੀਆ ਢੰਗ ਦੇ ਨਾਲ ਜਿਹੜੇ ਆ ਮਾਰਕੀਟ ਕਮੇਟੀ ਦੇ ਸਟਾਫ ਵੱਲੋਂ ਪ੍ਰਬੰਧ ਕੀਤੇ ਹੋਏ ਆ। ਪਿਛਲੇ ਸਾਲ ਜਿਹੜੀ ਆਮਦ ਸੀਗੀ ਇੱਕ ਸੌ ਉਨਾਨਵੇਂ ਪੁਆਇੰਟ ਜ਼ੀਰੋ ਅੱਠ ਲੱਖ ਐਮ ਟੀ ਸੀ। ਹੁਣ ਸਰਕਾਰ ਵੱਲੋਂ ਖਰੀਦ ਦਾ ਜਿਹੜਾ ਟੀਚਾ ਆ ਇੱਕ ਸੌ ਉਨਾਨਵੇਂ ਲੱਖ ਐਮ ਟੀ ਮਿੱਥਿਆ ਗਿਆ, ਜਿਹਦੇ ਵਿੱਚੋਂ ਕੱਲ੍ਹ ਤੱਕ ਜ਼ੀਰੋ ਪੁਆਇੰਟ ਪੰਦਰਾਂ ਲੱਖ ਮੀਟ੍ਰਿਕ ਟਨ ਜਿਹੜੀ ਆ ਆਮਦ ਹੋ ਚੁੱਕੀ ਆ। ਜਿੱਥੋਂ ਤੱਕ ਮੰਡੀਆਂ ਦੇ ਵਿੱਚ ਜ਼ਿਮੀਂਦਾਰਾਂ ਨੂੰ ਸਹੂਲਤ ਦੇਣ ਲਈ ਪ੍ਰਬੰਧਾਂ ਦੇਣ ਲਈ ਗੱਲ ਹੈ, ਉਹਦੇ ਲਈ ਮੁੱਖ ਦਫ਼ਤਰ ਦੇ ਸਾਰੇ ਹੀ ਅਧਿਕਾਰੀਆਂ ਨੂੰ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਪੜਤਾਲ ਕਰਨ ਲਈ ਭੇਜਿਆ ਹੋਇਆ। ਜਿੱਥੇ ਕਿਤੇ ਵੀ ਕਿਸੇ ਕਿਸਮ ਦੀ ਊਣਤਾਈ ਪਾਈ ਜਾਂਦੀ ਆ, ਮੰਡੀ ਬੋਰਡ ਵੱਲੋਂ ਲਾਏ ਗਏ ਅਧਿਕਾਰੀ ਉਹਨੂੰ ਨਾਲ ਦੀ ਨਾਲ ਦੂਰ ਕਰਕੇ ਪ੍ਰਬੰਧ ਨੂੰ ਸੁਚੱਜਾ ਕਰ ਰਹੇ ਆ। ਜ਼ਿਮੀਂਦਾਰ ਭਰਾਵਾਂ ਨੂੰ ਅੱਜ ਦੇ ਮੌਕੇ 'ਤੇ ਇਹ ਬੇਨਤੀ ਆ ਕਿ ਜਿਹੜੀ ਸਰਕਾਰ ਵੱਲੋਂ ਨਿਰਧਾਰਤ ਝੋਨੇ ਦੀ ਨਮੀ ਆ ਸਤਾਰਾਂ ਪਰਸੈਂਟ, ਉਸੇ ਦੇ ਮੁਤਾਬਕ ਹੀ ਮੰਡੀ ਦੇ ਵਿੱਚ ਝੋਨਾ ਲੈ ਕੇ ਆਉਣ। ਇਹਦੇ ਲਈ ਚੈੱਕ ਕਰਨ ਲਈ ਸਾਡੀ ਮਾਰਕੀਟ ਕਮੇਟੀ ਵੱਲੋਂ ਮੋਇਸਚਰ ਮੀਟਰ ਵੀ ਜਿਹੜੇ ਆ ਉਹ ਰੱਖੇ ਹੋਏ ਹਨ। ਜੇ ਕਿਸੇ ਜ਼ਿਮੀਂਦਾਰ ਨੂੰ ਕੋਈ ਲੱਗਦਾ ਹੈ ਉਹਦੀ ਜਿੰਸ ਦਾ ਜਿਹੜਾ ਮੋਇਸਚਰ ਆ ਉਹ ਘੱਟ ਵੱਧ ਹੈ, ਤਾਂ ਉਹ ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਦੇ ਕੋਲੋਂ ਫਿਰ ਚੈੱਕ ਕਰਾ ਸਕਦਾ ਹੈ।
ਮੈਂ ਬਲਵੀਰ ਚੰਦ, ਮੁੱਖ ਖੇਤੀਬਾੜੀ ਅਫਸਰ ਕਪੂਰਥਲਾ। ਝੋਨੇ ਦੀ ਕਟਾਈ ਹੁਣ ਸ਼ੁਰੂ ਆ। ਸਾਨੂੰ ਝੋਨੇ ਦੀ ਕਟਾਈ ਜਿਹੜੀ ਹੈਗੀ ਆ, ਜਦੋਂ ਝੋਨਾ ਪੂਰੀ ਤਰ੍ਹਾਂ ਪੱਕ ਜਾਵੇ ਉਦੋਂ ਹੀ ਕਰਨੀ ਚਾਹੀਦੀ ਆ, ਕਿਉਂਕਿ ਜੇ ਅਸੀਂ ਪਹਿਲਾਂ ਕਟਾਈ ਕਰ ਲੈਂਦੇ ਆ, ਉਹਦੇ ਨਾਲ ਜਿਹੜੀ ਮੋਇਸਚਰ ਆ ਉਹ ਜ਼ਿਆਦਾ ਆਉਂਦੀ ਆ। ਮੋਇਸਚਰ ਜ਼ਿਆਦਾ ਆਉਣ ਕਰਕੇ ਜ਼ਿਮੀਂਦਾਰ ਭਰਾਵਾਂ ਨੂੰ ਮੰਡੀਆਂ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਪੱਕੀ ਫਸਲ ਦੀ ਕਟਾਈ ਕਰਨੀ ਚਾਹੀਦੀ ਆ। ਜਦੋਂ ਵੀ ਤੁਸੀਂ ਕਟਾਈ ਕਰਨੀ ਆ, ਜਿਹੜਾ ਕੰਬਾਈਨ ਦੇ ਮਗਰ ਐਸ ਐਮ ਐਸ ਆ ਉਹ ਜ਼ਰੂਰ ਲੱਗਾ ਹੋਣਾ ਚਾਹੀਦਾ। ਬਾਕੀ ਮੇਰੀ ਕਿਸਾਨ ਵੀਰਾਂ ਨੂੰ ਇਹ ਅਪੀਲ ਆ ਕਿ ਸਾਨੂੰ ਜਿਹੜੀ ਝੋਨੇ ਦੀ ਪਰਾਲੀ ਆ ਉਹਨੂੰ ਅੱਗ ਨਹੀਂ ਲਾਉਣੀ ਚਾਹੀਦੀ, ਕਿਉਂਕਿ ਝੋਨੇ ਨੂੰ ਪਰਾਲੀ ਅੱਗ ਲਾਉਣ ਦੇ ਬਹੁਤ ਨੁਕਸਾਨ ਆ। ਇੱਕ ਤਾਂ ਸਾਡਾ ਜਿਹੜਾ ਵਾਤਾਵਰਨ ਆ, ਇੱਕ ਸਾਡੀ ਸਮੇਂ ਦੀ ਵੀ ਲੋੜ ਆ, ਕਿਉਂਕਿ ਅਸੀਂ ਕੁਦਰਤੀ ਸੋਮਿਆਂ ਨੂੰ ਬਚਾਈਏ। ਸਾਡੀ ਜ਼ਮੀਨ ਹੈਗੀ ਆ, ਸਾਡਾ ਪਾਣੀ ਹੈਗਾ, ਸਾਡੀ ਹਵਾ ਹੈਗੀ ਆ, ਆਪਾਂ ਇਹਨੂੰ ਦੂਸ਼ਿਤ ਨਹੀਂ ਹੋਣ ਦੇਣਾ। ਜੇ ਅਸੀਂ ਪਰਾਲੀ ਨੂੰ ਅੱਗ ਲਾਵਾਂਗੇ, ਉਹਦੇ ਨਾਲ ਸਾਡੀ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਆ ਉਹ ਵੀ ਘਟਦੀ ਆ, ਅਤੇ ਪਰਾਲੀ ਨੂੰ ਅੱਗ ਲਾਉਣ ਦੇ ਨਾਲ ਜ਼ਹਿਰੀਲੀਆਂ ਗੈਸਾਂ ਪੈਦਾ ਹੁੰਦੀਆਂ, ਜਿਹਦੇ ਨਾਲ ਜਿਹੜਾ ਵਾਤਾਵਰਨ ਆ ਸਾਡਾ ਉਹ ਵੀ ਦੂਸ਼ਿਤ ਹੁੰਦਾ। ਸਾਡੇ ਜਿਹੜੇ ਮਿੱਤਰ ਕੀੜੇ ਹੁੰਦੇ ਆ ਉਹ ਵੀ ਮਰ ਜਾਂਦੇ ਆ, ਅਤੇ ਨਾਲੋਂ ਨਾਲ ਜਿਹੜੇ ਸਾਡੇ ਜਾਨਵਰ ਆ, ਸਾਡੇ ਦਰੱਖਤ ਆ, ਉਹ ਵੀ ਸੜ ਜਾਂਦੇ ਆ। ਇਸ ਕਰਕੇ ਸਾਨੂੰ ਜਿਹੜੀ ਪਰਾਲੀ ਆ ਉਹਨੂੰ ਵਿੱਚੇ ਹੀ ਜਜ਼ਬ ਕਰਨਾ ਚਾਹੀਦਾ। ਜੇ ਅਸੀਂ ਪਰਾਲੀ ਨੂੰ ਵਿੱਚੇ ਹੀ ਜਜ਼ਬ ਕਰਦੇ ਹਾਂ, ਉਹਦੇ ਨਾਲ ਸਾਡੀ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਆ ਉਹ ਵੱਧਦੀ ਆ, ਕਿਉਂਕਿ ਉਹਦੇ ਨਾਲ ਜੈਵਿਕ ਮਾਦਾ ਵੀ ਵੱਧਦਾ। ਜੇ ਜੈਵਿਕ ਮਾਦਾ ਵਧੂਗਾ, ਸਾਡੀ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਆ ਉਹ ਵਧੀਆ ਹੋਊਗੀ, ਉਹਦੇ ਨਾਲ ਸਾਡੀ ਜਿਹੜੀ ਜ਼ਮੀਨ ਦੀ ਜਿਹੜੀ ਫਸਲ ਆ ਉਹ ਵੀ ਸਾਡੀ ਵਧੀਆ ਹੋਊਗੀ। ਸਾਡੇ ਕੋਲ ਮਸ਼ੀਨਰੀ ਅਵੇਲੇਬਲ ਹੈਗੀ ਆ ਕਪੂਰਥਲੇ ਦੇ ਵਿੱਚ, ਹਰੇਕ ਬਲੋਕ ਦੇ ਵਿੱਚ ਸਾਡੇ ਕੋਲ ਮਸ਼ੀਨਰੀ ਅਵੇਲੇਬਲ ਹੈਗੀ ਆ। ਸਾਡੇ ਕੋਲ ਸੁਪਰ ਸੀਡਰ ਵੀ ਹੈਗੇ ਆ, ਸਾਡੇ ਕੋਲ ਹੈਪੀ ਸੀਡਰ ਵੀ ਹੈਗੇ ਆ, ਸਾਡੇ ਕੋਲ ਮਲਚਰ ਵੀ ਹੈਗੇ ਆ। ਸਾਨੂੰ ਇਹਨਾਂ ਮਸ਼ੀਨਾਂ ਦੀ ਵਰਤੋਂ ਕਰਕੇ ਹੀ ਜਿਹੜੀ ਪਰਾਲੀ ਆ ਉਹਨੂੰ ਖੇਤ ਦੇ ਵਿੱਚ ਜ਼ਰੂਰ ਵਿੱਚੇ ਹੀ ਵਾਹੁਣਾ ਚਾਹੀਦਾ। ਸਾਡੇ ਜਿਹੜੇ ਕਸਟਮਰ ਕੇਅਰ ਸੈਂਟਰ ਹੈਗੇ ਆ, ਉਹਨਾਂ ਤੋਂ ਕਿਰਾਏ 'ਤੇ ਲੈ ਕੇ ਅਸੀਂ ਮਸ਼ੀਨਰੀ ਦੀ ਵਰਤੋਂ ਕਰ ਆਪਣੇ ਕਰ ਸਕਦੇ ਹਾਂ।
ਜ਼ਿਲ੍ਹਾ ਕਪੂਰਥਲਾ ਵਿੱਚ ਇਸ ਸਾਲ ਜਿਹੜੀ ਝੋਨੇ ਦੀ ਖਰੀਦ ਹੈ, ਉਹਦੇ ਵਾਸਤੇ ਸਾਡੀਆਂ ਪੂਰੀਆਂ ਤਿਆਰੀਆਂ ਮੁਕੰਮਲ ਹੈਗੀਆਂ।
ਇਸ ਸਾਲ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਰਕਾਰ ਨੇ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਹੈ ਝੋਨੇ ਦਾ, ਉਹ ਸੌ ਰੁਪਇਆ ਵਧਾ ਕੇ ਦੋ ਹਜ਼ਾਰ ਸੱਠ ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ ਹੈਗਾ। ਇਸ ਦੇ ਨਾਲ ਹੀ ਸਾਡੀਆਂ ਆਲਮੋਸਟ ਇੱਥੇ ਅੱਠ ਲੱਖ ਮੀਟ੍ਰਿਕ ਟਨ ਝੋਨਾ ਅਸੀਂ ਹਰ ਸਾਲ ਆਉਂਦਾ ਹੈ ਅਤੇ ਇਸ ਸਾਲ ਵੀ ਸਾਨੂੰ ਇੰਨੀ ਕੁ ਹੀ ਉਮੀਦ ਹੈਗੀ ਕਿ ਇੰਨਾ ਝੋਨਾ ਸਾਡੀਆਂ ਮੰਡੀਆਂ 'ਚ ਆਏਗਾ। ਸਾਡੇ ਕੋਲ ਆਲਰੇਡੀ ਬਿਆਲੀ ਮੰਡੀਆਂ, ਅਸੀਂ ਇਸ ਦੀ ਆਲਰੇਡੀ ਤਿਆਰੀ ਕਰ ਲਿੱਤੀ ਹੈਗੀ ਹੈ। ਬਿਆਲੀ ਮੰਡੀਆਂ ਬਿਲਕੁਲ ਰੈਡੀ ਹੈਗੀ ਹੈ। ਕੁਛ ਕੁਛ ਆਮਦ ਸਾਡੇ ਕੋਲ ਆਉਣ ਵੀ ਲੱਗ ਗਈ, ਲਗਭਗ ਦੋ ਹਜ਼ਾਰ ਮੀਟ੍ਰਿਕ ਟਨ ਦੇ ਲਗ ਲਗਭਗ ਆਮਦ ਸਾਡੇ ਕੋਲ ਆ ਚੁੱਕੀ ਹੈਗੀ ਇਸ ਵੇਲੇ ਮੰਡੀਆਂ 'ਚ। ਮੰਡੀਆਂ 'ਚ ਸਾਰੇ ਅਰੇਂਜਮੈਂਟਸ ਅਸੀਂ ਕਿਸਾਨ ਵੀਰਾਂ ਵਾਸਤੇ ਆਲਰੇਡੀ ਕੀਤੇ ਹੋਏ ਆ, ਜਿਵੇਂ ਕਿ ਪਾਣੀ ਦਾ ਅਰੇਂਜਮੈਂਟ, ਸ਼ੈਲਟਰ ਦਾ ਅਰੇਂਜਮੈਂਟ, ਜੇ ਕਿਤੇ ਬੇਮੌਸਮੀ ਬਰਸਾਤ ਵੀ ਹੋ ਜਾਂਦੀ ਤਾਂ ਉਹਦੇ ਵਾਸਤੇ ਸਾਡੇ ਕੋਲ ਪੂਰਾ ਕਵਰ ਦਾ ਅਰੇਂਜਮੈਂਟ ਹੈਗਾ। ਕਿਸਾਨ ਭਰਾਵਾਂ ਨੂੰ ਅਸੀਂ ਬੇਨਤੀ ਵੀ ਕੀਤੀ ਹੈ, ਅਸੀਂ ਪਹਿਲੇ ਵੀ ਮੈਸੇਜ ਦਿੱਤਾ ਐਂਡ ਮੈਂ ਹੁਣ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜਿਹੜੇ ਟਾਈਮਿੰਗਸ ਅਸੀਂ ਨਿਰਧਾਰਿਤ ਕੀਤੇ ਉਸੇ ਨਿਰਧਾਰਿਤ ਟਾਈਮ ਦੇ ਦੌਰਾਨ ਹੀ ਆਪਣੀ ਝੋਨੇ ਦੀ ਕਟਾਈ ਕੀਤੀ ਜਾਵੇ, ਤਾਂ ਕਿ ਜਿਹੜਾ ਝੋਨੇ ਦਾ ਮੋਇਸਚਰ ਹੈਗਾ ਉਹ ਬਿਲਕੁਲ ਜਿੰਨਾ ਸਾਨੂੰ ਚਾਹੀਦਾ ਹੈਗਾ ਉਸ ਦੇ ਨਾਲ ਹੀ ਤੁਸੀਂ ਮੰਡੀਆਂ 'ਚ ਲੈ ਕੇ ਆਓ। ਗਿੱਲਾ ਝੋਨਾ ਨਾ ਲੈ ਕੇ ਆਓ, ਕਿਉਂਕਿ ਕਈ ਵਾਰੀ ਮੰਡੀਆਂ 'ਚ ਅਸੀਂ ਦੇਖਦੇ ਹਾਂ ਸਾਰੇ ਆਪਾਂ ਝੋਨਾ ਲੈ ਆਉਂਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਉਹਨੂੰ ਸੁਕਾਉਣ 'ਚ ਪ੍ਰੋਬਲਮ ਆਉਂਦੀ ਹੈਗੀ ਹੈ। ਬਟ ਫਿਰ ਵੀ ਜੇ ਕਿਤੇ ਉੱਨੀ ਇੱਕੀ ਰਹਿ ਜਾਂਦੀ ਹੈ, ਉਹਦੇ ਵਾਸਤੇ ਸਾਡੀਆਂ ਤਿਆਰੀਆਂ ਆਲਰੇਡੀ ਹੈਗੀਆਂ। ਅਸੀਂ ਪੱਖੇ ਵੀ ਰੱਖੇ ਹੈ ਐਂਡ ਲੇਬਰ we sufficient available ਹੈਗੀ ਹੈ। ਇਹਦੇ ਨਾਲ ਅਸੀਂ ਝੋਨਾ ਸੁਕਾ ਕੇ ਨਾਲ ਦੀ ਨਾਲ ਪੈਕਿੰਗ ਕਰਕੇ ਐਂਡ ਟਰਾਂਸਪੋਰਟੇਸ਼ਨ ਦਾ ਵੀ ਪੂਰਾ ਅਰੇਂਜਮੈਂਟ ਆਲਰੇਡੀ ਹੈਗਾ। ਬਾਰਦਾਨਾ ਸਾਡੇ ਕੋਲ ਸਫੀਸ਼ੀਐਂਟਲੀ ਅਵੇਲੇਬਲ ਹੈਗਾ, ਇਸ ਵਾਰੀ ਬਾਰਦਾਨੇ ਦੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਸ਼ੈਲਰ ਅਸੀਂ ਆਲਰੇਡੀ ਪੈਂਹਠ ਸ਼ੈਲਰ ਅਲੋਟ ਕਰ ਦਿੱਤੇ ਕਪੂਰਥਲੇ ਵਿੱਚ ਅਤੇ ਬਾਕੀ ਸ਼ੈਲਰ ਜਿਨ੍ਹਾਂ ਦੇ ਡਾਕੂਮੈਂਟ ਥੋੜ੍ਹੇ ਲੇਟ ਦਿੱਤੇ ਸੀ, ਉਹਨਾਂ ਦੀ ਵੀ ਪ੍ਰੋਸੈਸਿੰਗ ਨਾਲ ਨਾਲ ਚਾਲੂ ਹੈਗੀ ਹੈ। ਸੋ ਇਸ ਵੇਲੇ ਸਾਡੇ ਕੋਲ ਬਿਆਲੀ ਮੰਡੀਆਂ, ਜਿਵੇਂ ਕਿ ਮੈਂ ਪਹਿਲੇ ਦੱਸਿਆ ਹੈਗਾ, ਉਸ ਦੇ ਨਾਲ ਨਾਲ ਇੱਕੀ ਅਸੀਂ ਟੈਂਪਰੇਰੀ ਯਾਰਡ ਵੀ ਡਿਕਲੇਅਰ ਕੀਤੇ ਹੈ ਤਾਂ ਕਿ ਕਿਤੇ ਵੀ ਕਿਸਾਨ ਵੀਰਾਂ ਨੂੰ ਝੋਨਾ ਲਿਆਉਣ 'ਚ ਜਾਂ ਰੱਖਣ 'ਚ ਪ੍ਰੋਬਲਮ ਨਾ ਆਵੇ। ਇਸ ਤੋਂ ਇਲਾਵਾ ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਪੁਰਾਣੇ ਕਈ ਸਾਲਾਂ 'ਚ ਬਾਹਰ ਤੋਂ ਵੀ ਝੋਨਾ ਆ ਜਾਂਦਾ ਸੀਗਾ ਸਾਡੇ ਸ਼ਹਿਰਾਂ ਦੇ ਵਿੱਚ, ਉਹਨੂੰ ਰੋਕਣ ਵਾਸਤੇ ਪੰਜਾਬ ਸਰਕਾਰ ਨੇ ਬਾਰਡਰ ਡਿਸਟ੍ਰਿਕਟਸ 'ਤੇ ਪੱਕੇ ਨਾਕੇ ਲਗਾਏ ਹੋਏ ਹੈ। ਇਸ ਤੋਂ ਇਲਾਵਾ ਅਸੀਂ ਵੀ ਫਲਾਈਂਗ ਸਕੁਐਡਸ ਅਲੱਗ-ਅਲੱਗ ਜਗ੍ਹਾ 'ਤੇ ਪੋਸਟ ਕੀਤੇ ਹੈ ਐਂਡ ਉਹ ਸਾਰੇ ਜ਼ਿਲ੍ਹੇ 'ਚ ਘੁੰਮਦੇ ਰਹਿੰਦੇ ਹੈ ਤਾਂ ਕਿ ਬਾਹਰ ਤੋਂ ਕੋਈ ਵੀ ਝੋਨਾ ਕਿਸੇ ਬਾਹਰਲੀ ਸਟੇਟ ਤੋਂ ਜਾਂ ਬਾਹਰ ਤੋਂ ਕੋਈ ਵੀ ਝੋਨਾ ਸਾਡੇ ਕਪੂਰਥਲੇ ਜ਼ਿਲ੍ਹੇ 'ਚ ਨਾ ਆਵੇ, ਤਾਂ ਕਿ ਸਾਡੇ ਕਿਸਾਨ ਵੀਰਾਂ ਨੂੰ ਕਿਸੇ ਵੀ ਤਰੀਕੇ ਦਾ ਨੁਕਸਾਨ ਨਾ ਹੋ ਪਾਏ। ਇਸ ਵਾਰੀ ਅਸੀਂ ਜਦੋਂ ਝੋਨਾ ਵੱਢ ਲੈਂਦੇ ਹਾਂ ਤਾਂ ਉਸ ਦੀ ਪਰਾਲੀ ਦੀ ਸਾਂਭ ਸੰਭਾਲ ਵੀ ਅਸੀਂ ਆਪ ਕਰਨੀ ਹੈਗੀ ਹੈ। ਇਸ ਦੇ ਬਾਬਤ ਸਾਡੇ ਕੋਲ ਆਲਰੇਡੀ ਬਹੁਤ ਸਾਰੀਆਂ ਮਸ਼ੀਨਸ ਅਵੇਲੇਬਲ ਹੈਗੀਆਂ, ਸਾਡੇ ਕਸਟਮ ਹਾਇਰਿੰਗ ਸੈਂਟਰਸ 'ਤੇ ਵੀ ਅਵੇਲੇਬਲ ਹੈ, ਕਿਸਾਨ ਭਰਾਵਾਂ ਨੂੰ ਵੀ ਅਸੀਂ ਓਵਰ ਦਾ ਟਾਈਮ ਦਿੱਤੀਆਂ। ਸੋ ਜਿਹੜੀ ਐਵਰੇਜ ਮੈਂ ਦੇਖ ਰਿਹਾ ਸੀ ਕਪੂਰਥਲੇ ਜ਼ਿਲ੍ਹੇ ਦੀ, ਪੰਜਾਬ ਦੇ ਹਿਸਾਬ ਨਾਲ ਬਹੁਤ ਹੀ ਵਧੀਆ ਐਵਰੇਜ ਹੈ। ਆਲਮੋਸਟ ਸੱਤਰ ਏਕੜ ਪਰ ਮਸ਼ੀਨ ਸਾਡਾ ਬੰਦਾ ਹੈਗਾ ਐਂਡ ਜੋ ਕਿ ਵਿਦਇਨ ਦਾ ਨੋਰਮਸ ਹੈਗੀ ਹੈ।
ਐਂਡ ਸਾਡੇ ਕੋਲ ਸਫੀਸ਼ੀਐਂਟ ਮਸ਼ੀਨਸ ਅਵੇਲੇਬਲ ਹੈ, ਅਲੱਗ-ਅਲੱਗ ਤਰ੍ਹਾਂ ਦੀ ਮਸ਼ੀਨਸ ਹੈ। ਤੁਸੀਂ ਉਹ 'ਚ ਹੈਪੀ ਸੀਡਰ ਵੀ ਹੈਗੇ ਹੈ, ਸੁਪਰ ਸੀਡਰ ਵੀ ਹੈਗੇ ਹੈ, ਮਲਚਰਸ ਹੈਗੇ ਆ, ਪੈਡੀ ਸਟਾਰ ਚੌਪਰਸ ਹੈਗੇ ਆ, ਬਹੁਤ ਤਰ੍ਹਾਂ ਦੀ ਮਸ਼ੀਨਾਂ ਹੈਗੀਆਂ। ਮੈਂ ਕਿਸਾਨ ਵੀਰਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਤੁਸੀਂ ਇਹ ਮਸ਼ੀਨਾਂ ਜ਼ਰੂਰ ਵਰਤੋ। ਸਾਡੇ ਇਸ ਵੇਲੇ ਦੋ ਸੌ ਅੱਠ ਨੋਡਲ ਆਫਿਸਰ ਅਸੀਂ ਅਲੱਗ-ਅਲੱਗ ਏਰੀਆਜ਼ 'ਤੇ ਲਗਾਏ ਹੈ, ਜਿਹੜੇ ਕਿ ਇਨਸ਼ੋਰ ਕਰਨਗੇ ਕਿ ਸਟਬਲ ਬਰਨਿੰਗ ਨਾ ਹੋਵੇ। ਜੇ ਕਿਤੇ ਤੁਹਾਡੇ ਆਲੇ ਦੁਆਲੇ ਕੋਈ ਕਿਸਾਨ ਵੀਰ ਇੱਦਾਂ ਦੀ ਕੰਮ ਕਰਦਾ ਵੀ ਹੈ, ਉਹ ਉਹਨਾਂ ਨੂੰ ਅਸੀਂ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਵੀ ਉਹਨਾਂ ਦੇ ਉੱਤੇ ਸੋਸ਼ਲ ਪ੍ਰੈਸ਼ਰ ਪਾਓ, ਕਿਉਂਕਿ ਆਹ ਇੱਕ ਸਿਰਫ ਇੱਕ ਕਿਸਾਨ ਦੀ ਪ੍ਰੋਬਲਮ ਨਹੀਂ ਹੈ, ਇਹ ਸਾਡੀ ਸਾਰਿਆਂ ਦੀ ਪ੍ਰੋਬਲਮ ਹੈ, ਸਾਡੀ ਸਾਰਿਆਂ ਦੀ ਸਿਹਤ ਨਾਲ ਜੁੜੀ ਹੈ, ਆਉਣ ਵਾਲੀਆਂ ਨਸਲਾਂ ਦੀ ਸਿਹਤ ਨਾਲ ਜੁੜੀ ਹੈ, ਸਾਡੇ ਬੱਚਿਆਂ ਦੀ ਸਿਹਤ ਨਾਲ ਜੁੜੀ ਹੈ, ਐਂਡ ਜਿਹੜਾ ਸਾਡਾ ਫਿਊਚਰ ਹੈ ਇਹ 'ਤੇ ਡਿਪੈਂਡੈਂਟ ਹੈਗਾ। ਮੈਂ ਆਸ ਕਰਦਾ ਹਾਂ ਐਂਡ ਦੁਬਾਰਾ ਬੇਨਤੀ ਕਰਦਾ ਹਾਂ ਕਿ ਮੇਰੇ ਸਾਰੇ ਕਿਸਾਨ ਭਰਾ ਸਾਡਾ ਪ੍ਰਸ਼ਾਸਨ ਨਾਲ ਸਾਥ ਦੇਣਗੇ। ਜੇ ਕਿਤੇ ਤੁਹਾਨੂੰ ਕਿਸੇ ਵੀ ਲੈਵਲ ਦੀ ਕੋਈ ਪ੍ਰੋਬਲਮ ਆਉਂਦੀ ਹੈ, ਮੇਰੇ ਆਫਿਸ ਦੇ ਦਰਵਾਜ਼ੇ ਖੁੱਲ੍ਹੇ ਹੈ, ਸਾਡੇ ਚੀਫ ਐਗਰੀਕਲਚਰ ਆਫਿਸਰ ਦੇ ਆਫਿਸ ਦੇ ਦਰਵਾਜ਼ੇ ਖੁੱਲ੍ਹੇ ਹੈ। ਮੰਡੀ 'ਚ ਜਾਂ ਅਦਰਵਾਈਜ਼ ਆਪਾਂ ਕਿਸਾਨ ਵੀਰਾਂ ਨੂੰ ਪ੍ਰੋਬਲਮ ਨਹੀਂ ਆਉਣ ਦੇਵਾਂਗੇ।
ਸਾਡੀ ਜ਼ਮੀਨ ਦੀ ਸਿਹਤ ਨੂੰ ਵਧੀਆ ਬਣਾਉਣ ਲਈ ਝੋਨੇ ਦੀ ਪਰਾਲੀ ਨੂੰ ਮਸ਼ੀਨਾਂ ਦੀ ਮਦਦ ਨਾਲ ਜ਼ਮੀਨ ਵਿੱਚ ਹੀ ਜਜ਼ਬ ਕਰਨ ਲਈ ਸੁਝਾਅ ਦਿੱਤੇ ਜਾਂਦੇ ਹਨ। ਇਸ ਨਾਲ ਅਗਲੀ ਫਸਲ ਵਿੱਚ ਖਾਦਾਂ ਦੀ ਵਰਤੋਂ ਵੀ ਘੱਟ ਹੁੰਦੀ ਹੈ ਅਤੇ ਜ਼ਮੀਨ ਵਿੱਚ ਜੈਵਿਕ ਸ਼ਕਤੀ ਨੂੰ ਹੋਰ ਵਧਾਇਆ ਜਾ ਸਕਦਾ ਹੈ। ਪੰਜਾਬ ਦੇ ਕਿਸਾਨ ਹੁਣ ਹੌਲੀ-ਹੌਲੀ ਝੋਨੇ ਦੀ ਪਰਾਲੀ ਦੀ ਸੁਚੱਜੀ ਵਰਤੋਂ ਕਰ ਰਹੇ ਹਨ ਅਤੇ ਪੰਜਾਬ ਖੁਸ਼ਹਾਲ ਹੋ ਰਿਹਾ ਹੈ।